ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ Punjabi ਟੀਵੀ ਯੂਐਸਏ ਦੇ ਨਾਲ। ਇਸ ਟਾਈਮ ਅਸੀਂ ਉਸ ਥਾਂ ਤੇ ਖੜੇ ਹਾਂ ਜਿੱਥੇ ਖੁਸ਼ਮੀਤ kaur ਮਾਹਲ ਇੱਕੀ ਸਾਲਾਂ ਦੀ ਪੰਜਾਬੀ ਮੁਟਿਆਰ ਆ, ਉਹ ਸੜਕ ਹਾਦਸੇ ਦਾ ਸ਼ਿਕਾਰ ਹੋਈ ਆ। ਇਹ ਹਾਦਸਾ ਫ੍ਰੀ ਐਂਡ ਤੇ ਸ਼ੈਫਰਡ ਦਾ ਜਿਹੜਾ ਇੰਟਰਸੈਕਸ਼ਨ ਆ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇੱਧਰ ਫ੍ਰੀ ਐਂਡ ਆ, ਆ ਜਿਹੜੀ ਰੋਡ ਆ ਉਹ ਉਹ ਸਾਹਮਣੇ ਆ ਰਹੀ ਆ, ਉਹ ਜਿਹੜੀ ਰੋਡ ਆ। ਅਹ ਇਸ ਟਾਈਮ ਆਪਾਂ ਉਸ ਥਾਂ ਤੇ ਖੜੇ ਹਾਂ ਜਿੱਥੇ ਸ਼ੈਫਰਡ ਤੋਂ ਆਉਂਦੀਆਂ ਖੁਸ਼ਮੀਤ kaur ਮਾਹਲ ਦੀ ਜਿਹੜੀ ਕਾਰ ਆ, ਉਹ ਸਿੱਧੀ ਜਾ ਕੇ ਇੱਧਰ ਨੂੰ ਆ ਜਿਹੜਾ ਪਾਰਕ ਆ, ਆਹ ਆਪਣਾ ਵੁੱਡਵਰਡ ਪਾਰਕ, ਇੱਥੇ ਵੱਜੀ ਆ। ਇਹ ਹਾਦਸਾ ਦੋ ਵਜੇ ਹੋਇਆ ਰਾਤੀ ਤੇ ਲੰਘੀ ਨੌ ਮਈ ਨੂੰ ਵਾਪਰਿਆ, ਪਰ ਇਸ ਹਾਦਸੇ ਦੇ ਵਿੱਚ ਜਿਹੜਾ ਮ੍ਰਿਤਕ ਸੀਗਾ ਉਹਦੀ ਕਿਉਂਕਿ ਸ਼ਨਾਖਤ ਨਹੀਂ ਸੀ ਹੋ ਸਕੀ। ਹੁਣ ਇਹਦੀ ਸ਼ਨਾਖਤ ਇੱਕੀ ਸਾਲਾ ਖੁਸ਼ਮੀਤ kaur ਮਾਹਲ ਦੇ ਰੂਪ ਦੇ ਵਿੱਚ ਹੋਈ ਆ, ਜਿਹੜੀ ਕਿ ਇੱਕ ਪੰਜਾਬਣ ਮੁਟਿਆਰ ਆ, ਮੁਟਿਆਰ ਸੀ ਤੇ ਬਹੁਤ ਮੰਦਭਾਗਾ ਇਹ ਹਾਦਸਾ ਵਾਪਰਿਆ। ਸ਼ੈਫਰਡ ਤੋਂ ਆਉਂਦਿਆਂ ਰਾਤ ਨੂੰ ਦੋ ਵਜੇ ਉਹ ਜਿਹੜੀ ਕਾਰ ਆ ਸਿੱਧੀ ਫ੍ਰੀ ਹੈਂਡ ਤੇ ਜਾਣ ਦੀ ਬਜਾਏ ਸਿੱਧੀ ਲੰਘ ਜਾਂਦੀ ਆ, ਇਸ ਪਾਰਕ ਦੇ ਵਿੱਚ ਵੱਜਦੀ ਆ ਤੇ ਉਸ ਤੋਂ ਬਾਅਦ ਕਾਰ ਨੂੰ ਅੱਗ ਲੱਗ ਜਾਂਦੀ ਆ। ਅਹ ਜਿਹੜੇ ਅਧਿਕਾਰਤ ਮੀਡੀਆ ਰਿਪੋਰਟਾਂ ਨੇ ਜਾਂ ਜਿਹੜੇ ਪੁਲਿਸ ਦੀ ਜਿਹੜੀ ਇਸ ਮਾਮਲੇ ਦੇ ਵਿੱਚ ਕਹਿਣਾ ਆ, ਉਹ ਅਫੀਸ਼ੀਅਲ ਤੌਰ ਤੇ ਉੱਤੇ ਉਹਨਾਂ ਨੇ ਕਿਹਾ ਕਿ B M W ਨੂੰ ਜਦੋਂ ਉਹ ਕੁਝ ਹੀ ਮਿੰਟਾਂ ਦੇ ਵਿੱਚ ਉਹ ਕਾਰ ਜਿਹੜੀ ਆ ਪੂਰੀ ਅੱਗ ਦੇ ਹਵਾਲੇ ਹੋ ਗਈ। ਖੁਸ਼ਮੀਤ kaur ਮਾਹਲ ਜਿਹੜੇ ਨੇ ਉਹਨਾਂ ਨੂੰ ਇਸ ਹਾਦਸੇ ਦੇ ਦੌਰਾਨ ਉਸ ਕਾਰ ਦੇ ਵਿੱਚੋਂ ਬਾਹਰ ਨਿਕਲਣ ਦਾ ਜਿਹੜਾ ਮੌਕਾ ਉਹ ਵੀ ਨਾ ਮਿਲ ਸਕਿਆ, ਬਦਕਿਸਮਤੀ ਦੇ ਨਾਲ ਉਹ ਨਾ ਨਿਕਲ ਸਕੇ ਤੇ ਉਹਨਾਂ ਦੀ ਕਾਰ ਦੇ ਵਿੱਚ ਹੀ ਜਿਹੜੀ ਆ ਬੜੇ ਮੰਦਭਾਗੇ ਅ, ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ। ਹੁਣ ਉਸ ਹਾਦਸੇ ਦੀ ਜਿਹੜੀ ਸ਼ਨਾਖਤ ਹੋਈ ਆ ਵਿਕਟਿਮ ਦੀ, ਪੀੜਤ ਦੀ, ਉਹ ਖੁਸ਼ਮੀਤ kaur ਮਾਹਲ ਇੱਕੀ ਸਾਲਾਂ ਦੇ ਰੂਪ ਦੇ ਵਿੱਚ ਹੋਈ ਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇਹ ਨਹੀਂ ਦੱਸਿਆ ਹਾਲੇ ਤੱਕ ਕਿ ਇਸ ਹਾਦਸੇ ਦੇ ਪਿੱਛੇ ਕਾਰਨ ਕੀ ਰਹੇ ਨੇ, ਪਰ ਜਿਹੜੀ ਵੀਡੀਓ ਫੁਟੇਜ ਇਸ ਮਾਮਲੇ ਦੇ ਵਿੱਚ ਰਿਲੀਜ਼ ਕੀਤੀ ਗਈ ਆ ਉਹਦੇ ਵਿੱਚ ਕਾਰ ਜਿਹੜੀ ਆ ਉਹ ਦੇਖੀ ਜਾ ਸਕਦੀ ਹੈ ਕਿ ਉਹ ਸਿੱਧੀ ਫ੍ਰੀ ਹੈਂਡ ਤੇ ਮੁੜਨ ਦੀ ਬਜਾਏ ਸਿੱਧੀ ਲੰਘ ਜਾਂਦੀ ਆ। ਜੇਕਰ ਤੁਸੀਂ ਜੀਓਗ੍ਰਾਫਿਕਲੀ ਦੇਖੋਗੇ ਤਾਂ ਫ੍ਰੀ ਹੈਂਡ ਦੇ ਉੱਤੇ ਬਹੁਤ ਸਾਰੇ ਅ, ਜਿਹੜੇ ਇੰਟਰਸੈਕਸ਼ਨ ਨੇ ਉਹ ਅਜਿਹੇ ਨੇ ਜਿੱਥੇ ਜਿਹੜਾ ਅਗਲਾ ਅ, ਮੋੜ ਆ ਉਹ ਹੈ ਨਹੀਂਗਾ। ਮਤਲਬ ਇਹ ਇਸ ਤਰ੍ਹਾਂ ਦੇ ਇੰਟਰਸੈਕਸ਼ਨ ਜਿੱਥੇ ਟੀ ਪੁਆਇੰਟ ਬਣਦੇ ਆ, ਜਿਵੇਂ ਸ਼ੈਪਰਡ ਆ, ਫੋਰਟ ਵਾਸ਼ਿੰਗਟਨ ਆ, ਇਸ ਤੋਂ ਅੱਗੇ ਜਿਹੜੇ ਨੇ ਫੋਰਟ ਵਾਸ਼ਿੰਗਟਨ ਦੇ ਲਾਗੇ ਤਾਂ ਫਿਰ ਵੁੱਡਵਰਡ ਪਾਰਕ ਪੈ ਜਾਂਦਾ, ਕਿਉਂਕਿ ਅੱਗੇ ਦਰਿਆ ਤੇ ਇਸ ਕਰਕੇ ਇਹ ਐਜ ਤੇ ਬਣੀ ਹੋਈ ਜਿਹੜੀ ਰੋਡ ਆ, ਅ, ਇੱਥੇ ਇੰਟਰਸੈਕਸ਼ਨ ਬਹੁਤ ਘੱਟ ਮਿਲਦੇ ਨੇ। ਸੋ ਜੀਓਗ੍ਰਾਫਿਕਲੀ ਇੱਕ ਅਜਿਹੀ ਸੜਕ ਆ, ਪਰ ਉਹ ਉਹ ਜਿਹੜੇ ਨੇ ਸ਼ਾਇਦ ਅੰਦਾਜ਼ਾ ਨਾ ਲਾ ਕੇ ਜਾਂ ਕੀ ਕਾਰਨ ਹੋ ਸਕਦੇ ਨੇ ਇਹਦੇ ਬਾ- ਬਾਰੇ ਪੁਲਿਸ ਦੱਸ ਸਕਦੀ ਆ, ਪਰ ਇਸ ਹਾਦਸੇ ਨੇ ਖੁਸ਼ਮੀਤ kaur ਦੀ ਮਾਹਲ ਦੀ ਜਿਹੜੀ ਜਾਨ ਆ ਉਹ ਲੈ ਲਈ ਆ। ਸੋ ਇਹ ਹੁਣ ਤੱਕ ਜਿਹੜੀ ਜਾਣਕਾਰੀ ਆਪਾਂ ਨੂੰ ਮਿਲ ਸਕਦੀ ਆ।